ਸਰ, ਮੇਰਾ ਨਾਮ ਦਵਿੰਦਰ ਕੌਰ ਆ। ਮੈਂ ਪਿੰਡ ਦੀ ਸਰਪੰਚ ਚੁਣੀ ਗਈ ਆ ਸਰਬਸੰਮਤੀ ਨਾਲ। ਪਿੰਡ ਵਾਸੀਆਂ ਦੀ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ ਤੇ ਮੇਰੇ ਮੈਂਬਰ ਹੈਗੇ ਪੰਚਾਇਤ ਦੇ ਇੱਕ ਸ਼ਮਸ਼ੇਰ ਸਿੰਘ, ਅਰਜੁਨ ਕੁਮਾਰ, ਰਾਜਵਿੰਦਰ ਕੌਰ, ਕੁਲਦੀਪ ਕੌਰ ਤੇ ਸੁਖਵਿੰਦਰ ਕੌਰ।
ਅਸੀਂ ਰਲ ਕੇ ਸਾਰੇ ਕੰਮ ਕਰਦੇ।
ਤੁਸੀਂ ਜਿਹੜੇ ਪਿੰਡ ਵਾਲਿਆਂ ਤੁਹਾਨੂੰ ਸਰਬਸੰਮਤੀ ਦੇ ਨਾਲ ਤੁਹਾਨੂੰ ਚੁਣਿਆ, ਉਹ ਤੁਹਾਨੂੰ ਹੀ ਕਿਉਂ ਚੁਣਿਆ ਕਿ ਪਿੰਡ ਦੇ ਵਿੱਚ ਹੋਰ ਵੀ ਕੁਝ ਹੋਣਗੇ?
ਹਾਂਜੀ ਸਰ, ਜਿੱਦਾਂ ਹੁਣ ਸਾਡੇ ਇਸ ਕਰਕੇ ਚੁਣਿਆ ਵੀ ਸਾਡੇ ਡੈਡੀ ਹੋਣੇ ਨਾ ਜਿੱਦਾਂ ਪੰਚ ਵੀ ਹੈਗੇ ਇਹ, ਤੇ ਇਹਨਾਂ ਨੇ ਪਹਿਲਾਂ ਪਹਿਲਾਂ ਵੀ ਪੰਚ ਰਹਿ ਚੁੱਕੇ ਆ ਤੇ ਇਹਨਾਂ ਨੇ ਬਹੁਤ ਸਾਥ ਦਿੱਤਾ ਪਿੰਡ ਵਾਲਿਆਂ ਦਾ। ਜਿੱਥੇ ਕਹਿੰਦੇ ਸੀਗੇ ਉੱਥੇ ਤੁਰਦੇ ਸੀ ਨਾਲ, ਦਿਨ ਹੋਵੇ ਚਾਹੇ ਰਾਤ ਹੋਵੇ, ਤੇ ਉਹਨਾਂ ਦਾ ਪੂਰਾ ਸਾਥ ਦਿੱਤਾ। ਇਸ ਕਰਕੇ ਉਹਨਾਂ ਨੇ ਸਾਡੇ ਚੁਣਿਆ ਸਾਨੂੰ।
ਯਾਨੀ ਕਿ ਵਜ੍ਹਾ ਤੁਹਾਨੂੰ ਹੀ ਦਿੱਤਾ ਦੁਬਾਰਾ ਕਿ ਤੁਹਾਡੇ ਪਾਪਾ ਜੀ ਸ਼ੁਰੂ ਤੋਂ ਸੇਵਾ ਕਰਦੇ ਆ ਰਹੇ ਸੀ ਪਿੰਡ ਦੀ, ਉਹਨਾਂ ਦੇ ਆਧਾਰਾਂ ਨੂੰ ਦੇਖਦੇ ਹੋਏ ਹੀ ਪਿੰਡ ਵਾਲਿਆਂ ਨੇ ਤੁਹਾਨੂੰ ਚੁਣਿਆ।
ਹਾਂਜੀ, ਇਸ ਕਰਕੇ ਸਾਨੂੰ ਮੌਕਾ ਦਿੱਤਾ ਪਿੰਡ ਵਾਸੀਆਂ ਨੇ।
ਕੀ ਪਿੰਡ ਦੇ ਵਿੱਚ ਕੋਈ ਇੱਦਾਂ ਦੇ ਵਿਕਾਸ ਹੈ ਪੈਂਡਿੰਗ ਜਿਹੜੇ ਪਏ ਹੋਏ ਹੋਣ, ਲਟਕਦੇ ਹੋਣ, ਨਾ ਕੀਤੇ ਹੋਣ?
ਹਾਂਜੀ ਸਰ, ਪਿਛਲੀ ਵੈਸੇ ਪੰਚਾਇਤ ਨੇ ਵੀ ਬਹੁਤ ਵਧੀਆ ਕੰਮ ਕੀਤਾ ਤੇ ਪੈਂਡਿੰਗ ਕੰਮ ਵੀ ਹੈਗੇ, ਉਹ ਅਸੀਂ ਕਰਾਂਗੇ ਇਹ ਕੰਮ।
ਕੀ ਕਹਿਣਾ ਚਾਹੁੰਦੇ ਪਿੰਡ ਵਾਸੀਆਂ ਨੂੰ ਜਿਹਨਾਂ ਤੁਹਾਨੂੰ ਸਰਬਸੰਮਤੀ ਨਾਲ ਚੁਣਿਆ?
ਬਹੁਤ ਬਹੁਤ ਧੰਨਵਾਦ ਪਿੰਡ ਵਾਲਿਆਂ ਦਾ ਜਿਨ੍ਹਾਂ ਨੇ ਸਾਨੂੰ ਸਰਬਸੰਮਤੀ ਨਾਲ ਚੁਣਿਆ। ਬਹੁਤ ਵੱਡੀ ਗੱਲ ਹੁੰਦੀ ਹੈ ਸਰਬਸੰਮਤੀ ਨਾਲ ਪੰਚਾਇਤ ਬਣਾਉਣੀ ਤੇ
ਹਾਂਜੀ।
ਪਿੰਡ ਵਾਸੀਆਂ ਨੇ ਸਰ ਮੈਨੂੰ ਚੁਣਿਆ, ਸਰਪੰਚ ਚੁਣਿਆ। ਮੈਂ ਬਹੁਤ ਧੰਨਵਾਦੀ ਪਿੰਡ ਵਾਲਿਆਂ ਦਾ। ਮੈਂ ਇਸ ਲਾਇਕ ਤਾਂ ਹੈ ਨਹੀਂ ਸੀਗੀ, ਪਰ ਪਿੰਡ ਵਾਲਿਆਂ ਨੇ ਮੈਨੂੰ ਮੌਕਾ ਦਿੱਤਾ ਤੇ ਮੈਂ ਹੀ ਬਹੁਤ ਕੰਮ ਕਰਾਂਗੇ, ਵਧੀਆ ਕੰਮ ਕਰਾਂਗੇ ਅਸੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਜੀਤ ਸਿੰਘ, ਪਿੰਡ ਵਾਸੀ ਬੁੱਢੇਵਾਲ। ਮੇਰੀ ਪਤਨੀ ਮਿਸਸ ਰੀਟਾ ਪਿੰਡ ਦੀ ਸਰਪੰਚ ਚੁਣੀ ਗਈ ਹੈਗੀ ਆ ਤੇ ਇਹਨਾਂ ਦੀ ਪੰਚ ਮੈਂਬਰਾਂ ਦੀ ਟੀਮ ਜਿਹੜੀ ਹੈਗੀ ਆ, ਗੁਰਪ੍ਰੀਤ ਸਿੰਘ, ਬਲਵੀਰ ਕੌਰ, ਪ੍ਰਦੀਪ ਕੁਮਾਰ, ਜਸਵੀਰ ਕੌਰ, ਇਹ ਸਾਡੇ ਪੰਜ ਮੈਂਬਰ ਹੈਗੇ ਆ। 4 ਨੰਬਰ ਵਾਰਡ ਸਾਡਾ ਜਿਹੜਾ ਕਿ ਹੈਗੀ ਖਾਲੀ ਰਹਿ ਗਿਆ ਸੀਗਾ, ਕਿਉਂਕਿ ਉਹਦੇ ਵਿੱਚੋਂ ਕਿਸੇ ਵੀ ਆਦਮੀ ਨੇ, ਜਿਹੜਾ ਕਿ ਵਿਅਕਤੀ ਨੇ ਨੋਮੀਨੇਸ਼ਨ ਨਹੀਂ ਸੀ ਕੀਤਾ ਹੋਇਆ। ਬਾਕੀ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਹੈਗਾ ਅਸੀਂ ਜਿੱਤ ਪ੍ਰਾਪਤ ਕੀਤੀ ਆ ਤੇ ਉਹਨਾਂ ਨੇ ਸਾਡੇ ਉੱਤੇ ਇੱਕ ਬੜੀ ਆਸ਼ਾ ਰੱਖੀ ਸੀ, ਮਾਣ ਰੱਖਿਆ ਸੀਗਾ ਤੇ ਸਾਨੂੰ ਪੂਰੀ ਉਮੀਦ ਹੈਗੀ ਆ ਕਿ ਮੇਰੀ ਪਤਨੀ ਰੀਟਾ ਜਿਹੜੀ ਕਿ ਹੈਗੀ ਆ, ਜੋ ਵਾਅਦੇ ਪਿੰਡ ਦੇ ਵਾਸੀਆਂ ਨਾਲ ਕੀਤੇ ਹੈਗੇ ਆ, ਉਹਨਾਂ ਨੂੰ ਪੂਰਾ ਕਰਨ ਦੀ ਯਤਨ ਕਰੇਗੀ। ਤੇ ਇਸ ਲਈ ਸਾਨੂੰ ਪਿੰਡ ਵਾਸੀਆਂ ਦੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ ਤੇ ਅਸੀਂ ਪਿੰਡ ਵਾਸੀਆਂ ਦਾ ਜਿਹੜਾ ਕਿ ਹੈਗਾ ਫੇਰ ਦੁਬਾਰਾ ਇੱਕ ਵਾਰੀ ਧੰਨਵਾਦ ਕਰਦੇ ਹਾਂ ਅਤੇ ਹੁਣ ਸਰਪੰਚ ਸਾਹਿਬ ਆਪਣੇ ਵੱਲੋਂ ਵੀ ਤੁਹਾਡਾ ਧੰਨਵਾਦ ਕਰਦੇ ਹਾਂ।
ਹਾਂਜੀ ਜੀ।
ਧੰਨਵਾਦ।
ਮੈਂ ਸਰਪੰਚਨੀ ਰੀਟਾ, ਪਿੰਡ ਬੁੱਢੇਵਾਲ ਤੋਂ। ਮੈਂ ਪਿੰਡ ਵਾਸੀਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਸਰਪੰਚ ਚੁਣਿਆ।
ਉਹਨਾਂ ਨੇ ਮੈਨੂੰ ਸਰਪੰਚ ਚੁਣਿਆ।